ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਡੀਜੀ ਪੰਜਾਬ ਡੀਆਈਜੀ ਬਾਰਡਰ ਇਹ ਦੇਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੋਤੀ ਗਰੋ ਨੂੰ ਬਸਟ ਕਰਤਾ ਜਿਹਨੂੰ ਯੂਐਸਏ ਬੇਸਡ ਗੁਰਦੇਵ ਸਿੰਘ ਜੈਸਲ ਨਾਮ ਦਾ ਗੈਂਗਸਟਰ ਚਲਾ ਰਾ ਸੀਗਾ ਤਾਂ ਇਹਦੇ ਵਿੱਚ ਕਰੀਬਨ 83 ਲੱਖ ਦੀ ਜਿਹੜੀ ਫਿਰੋਤੀ ਦੀ ਰਕਮ ਹੈ ਉਹ ਸਾਨੂੰ ਬਰਾਮਦ ਹੋਈ ਹੈ ਕੁਝ ਇਲੀਗਲ ਵੈਪਨਸ ਐਂਡ ਲਕਜਰੀ ਕਾਰਸ ਅਸੀਂ ਬਰਾਮਦ ਇਹਦੇ ਚ ਕਿਤੀਆਂ ਹੈਗੀਆਂ ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਸਾਡਾ ਜਿਹੜਾ ਸਬਡਿਵੀਜ਼ਨ ਫਤੇਗੜ ਚੂੜੀਆਂ ਐਂਡ ਐਸ ਐਚ ਓ ਸਦਰ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ਐਸ ਆਈ ਸੁਰਜੀਤ ਸਿੰਘ ਕਿ ਉਹ ਜਿਹੜਾ ਫਿਰੋਤੀ ਦੀ ਰਕਮ ਉਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਕਰੇ ਜਮਾ ਕੀਤੀ ਸੀਗੀ ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ ਅਬਾਊਟ ਦ ਸੋਰਸ ਆਫ ਦ ਮਨੀ ਐਸ ਸੱਚ ਇੱਕ ਐਫਆਈਆਰ ਨੰਬਰ 14 ਇਹਦੇ ਚ ਅਸੀਂ ਦਰਸ਼ ਕਰ ਲਿਆ ਸੀਗਾ ਅੰਡਰ ਦ ਸੈਕਸ਼ਨਜ਼ ਆ ਪ੍ਰੀਵੈਂਸ਼ਨ ਐਂਡ ਕ腐ਸ਼ਨ ਐਕਟ ਉਸ ਤੋਂ ਬਾਅਦ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ 7632000 ਰੁਪਏ ਉਹਦੇ ਕਰੋਸੀ ਬਰਾਮਦ ਕਰ ਲਏ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫ਼ਤੀਸ਼ ਇਹਦੇ ਵਿੱਚ ਸਟਾਰਟ ਹੋ ਗਈ ਐਂਡ that part was led by ਜਿਹੜੇ ਐਸਪੀ ਡੀ ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇਨਸਪੈਕਟਰ ਸੁਖਰਾਜ ਐਂਡ ਜਿਹੜੀ ਸੀਆਈ ਦੀ ਟੀਮ ਹੈ ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ ਐਂਡ ਡੂਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਹੈ ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ਐਸਆਈ ਨੂੰ ਕੀਤੀ ਸੀਗੀ ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ ਵਿੱਚ ਇੱਕ ਬੰਦਾ ਅੰਕੁਸ਼ ਮੈਣੀ ਬਾਅਦ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ। ਤਾਂ ਅੰਕੁਸ਼ ਮੈਣੀ ਦੀ ਜਦੋਂ ਪੁਚਗੱਚ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ਐਸਆਈ ਦੇ ਕੋਲ ਬਰਾਮਦ ਹੋਇਆ ਉਹ ਅਸੀਂ ਉਹਨੂੰ ਦਿੱਤਾ ਸੀਗਾ। ਇਹ ਬੇਸਿਕਲੀ ਫਿਰੋਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਹਰੂ ਚਲਾਉਂਦਾ ਹੈ। ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸਡ ਇੱਕ ਬਿਜ਼ਨਸਮੈਨ ਹੈ। ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜਸਲ ਦੀਆਂ ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ ਉਸ ਤੋਂ ਬਾਅਦ 4 ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟਰੇਲਰ ਸੀਗਾ ਤੋ ਉਹਨੂੰ ਸਬਕ ਸਿਖਾਣੇ ਹੈ ਤਾਂ ਫਿਰ ਇਹ 2-3 ਦਿਨ ਇਹਨੂੰ ਥ੍ਰੈਡ ਕਾਲਸ ਕਰਦਾ ਰਿਹਾ ਐਂਡ ਹੀ ਡਿਮਾਂਡਡ 1 ਕਰੋੜ ਰੁਪੀਆ ਫ্রম ਦਾ ਬਿਜ਼ਨਸਮੈਨ ਇਵੈਂਚੁਅਲੀ ਜਿਹੜਾ ਬਿਜ਼ਨਸਮੈਨ ਹੈ ਹੀ ਗਿਵਨ ਐਂਡ 11 ਫਰਵਰੀ ਨੂੰ ਉਹਨੇ 50 ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ ਤਾਂ ਇਹੀ ਜਿਹੜੇ 50 ਲੱਖ ਰੁਪਏ ਹੈ ਉਹ ਰੂਟ ਹੋ ਕੇ ਫਿਰ ਐਸਆਈ ਦੇ ਕੋਲ ਆਏ ਸੀਗੇ ਤਾਂ ਜਿਹੜਾ ਇਹਦੇ ਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਇਹਦੇ ਵਿੱਚ ਇਹ ਜਿਹੜਾ ਐਸਆਈ ਹੈ ਉਹ ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਕੜੀ ਹੈ ਇਹਦੇ ਦੋ ਬੇਟੇ ਹੈਗੇ ਨੇ ਦੇ ਆਰ ਬੇਸਡ ਇਨ ਯੂ ਐਸ اے ਤਾਂ ਉਹਨਾਂ ਦਾ ਤਾਲਮੇਲ ਉੱਥੇ ਜਸਲ ਦੇ ਨਾਲ ਹੈ ਤਾਂ ਉੱਥੇ ਜਸਲ ਜਦੋਂ ਫਿਰੋਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇਥੇ ਪੈਸੇ ਫਿਰ ਵਸੂਲਦਾ ਸੀਗਾ ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜਸਲ ਨੂੰ ਪੇ ਕਰਦੇ ਸੀਗੇ ਤਾਂ ਇਹ سلسلہ ਕਰੀਬਨ 4 ਮਹੀਨੇ ਪਹਿਲਾਂ ਸਟਾਰਟ ਹੋਇਆ ਇਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ ਇਹਨੇ ਕਰੀਬਨ 2 ਕਰੋੜ ਤੋਂ ਉੱਤੇ ਜਿਹੜੇ ਫਰੋਤੀ ਦੇ ਜਿਹੜੀ ਰਕਮ ਹੈ ਉਹ ਵਸੂਲੀ ਹੈ ਇਹਦੇ ਕੋਲ ਆਈ ਹੈ ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ 76-77 ਲੱਖ ਰੁਪਏ ਜਿਹੜੇ ਹੈ ਉਹ ਕੈਸ਼ ਅਸੀਂ ਬਰਾਮਦ ਕਰ ਲਿਆ ਇੱਕ ਇਹਨੇ ਬ੍ਰਾਂਡ ਨਿਊ ਫੋਰਚਨਰ ਲੈਜੈਂਡਰ ਕਾਰ ਲਈ ਹੈ ਕਰੀਬਨ 55 ਲੱਖ ਰੁਪਏ ਦੀ ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲੈ ਸੀਗੇ ਤਾਂ ਉਹਨਾਂ ਦੀ ਰਜਿਸਟ ਤਰੀਆ اور ਉਹ ਜਿਹੜੇ ਮਤਲਕਾ ਕਾਗਜ਼ ਹੈ ਉਹ ਵੀ ਪੁਲਿਸ ਨੇ ਇਹਦੇ ਚ ਬਰਾਮਦ ਕਰ ਲਿਆ ਹੈਗੇ ਨੇ ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਣੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ ਉਹਦੇ ਕੋਲੋਂ ਵੀ ਕਰੀਬਨ 6 ਲੱਖ ਰੁਪਏ 591000 ਬਰਾਮਦ ਹੋਏ ਸੀਗੇ ਇੱਕ 32 ਬੋਰ ਦਾ ਇਹਦੇ ਚ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਹੈਗਾ ਤਾਂ ਇਹਦੇ ਚ ਫਰਦਰ ਜਿਹੜੀ ਤਫਤੀਸ਼ ਹੈ ਉਹ ਜਾਰੀ ਹੈ ਅੰਕੁਸ਼ ਮੈਣੀ ਕੌਣ ਹੈ ਨੂੰ ਕਿਸੇ ਚ ਰਿਪੋਰਟ ਨਹੀਂ ਕਹਿੰਦਾ ਨੁਮਾਇਸ਼ ਅੰਕੁਸ਼ ਮੈਨੀ ਇਹਦੇ ਵਿੱਚ ਉਹ ਬੰਦਾ ਹੈ ਜਿਨੇ ਇਹ ਜਿਹੜੇ ਪੈਸੇ ਹੈ ਇਹ ਉਹਨੂੰ ਐਸਆਈ ਨੂੰ ਫੜਾਏ ਬੇਸਿਕਲੀ ਜਿਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਦਿੰਦਾ ਜਿਹੜਾ ਅਮਾਉਂਟ ਹੈ ਅੰਕੁਸ਼ ਇਜ਼ ਦਾ ਵਨ ਹੂ ਡਿਲੀਵਰਡ ਦਾ ਅਮਾਉਂਟ ਇੱਕ ਇੱਕ ਕਲਾਨੌਰ ਦਾ ਹੈਗਾ ਸਰ ਜਿਹੜਾ ਗੈਂਗਸਟਰ ਹੈ ਉਹਦਾ ਨਾਮ ਗੁਰਦੇਵ ਜਸਲਿਆ ਜਸੇਵ ਜਸਲ ਗੁਰਦੇਵ ਜਸਲ ਇਹ ਬੜਾ ਨੋਟੋਰੀਅਸ ਗੈਂਗਸਟਰ ਹੈ ਤਰਨਤਾਰਨ ਬੇਸਡ ਹੈ ਇਹਦੇ ਬਰਖਲਾ ਪਹਿਲਾਂ ਹੀ ਕਾਫੀ ਪਰਚੇ-ਪੁਰਚੇ ਦਰਜ ਹੈ ਤਾਂ ਇਹ ਹੁਣ ਇਹ ਐਕਸਟਰੈਸ਼ਨ ਔਰ ਫਿਰੋਤਿਆਂ ਦੇ ਵਿੱਚ ਕਾਫੀ ਸਰਗਰਮ ਹੈਗਾ ਸਰ ਜਿਹੜਾ ਥਰਡ ਐਕਿਊਜ਼ ਜਿਹੜਾ ਉਹ ਸੀ ਕਿ ਇਹ ਇੱਕ ਗੈਕ ਜਿਹੜਾ ਇਹ ਇਹਦਾ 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 ਜਿਹੜਾ ਰਿਲੇਸ਼ਨ ਹੈ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦੇ ਨਾਲ ਇਹ ਜੁੜਿਆ ਹੋਇਆ ਹੈ ਸਰ ਸਰ ਦੀ ਗ੍ਰਿਫਤਾਰੀ ਬੈਠਾ ਤੋਂ ਜਿਨ੍ਹਾਂ ਨੇ ਪੈਟਰੋਲ ਕੰਪਨੀ ਗੋਲੀ ਚਲਾਈ ਸੀ ਉਹਨਾਂ ਦੀ شناخت ਉਹਦਾ ਮੁਕਦਮਾ ਕਲਾਨੌਰ ਦੇ ਵਿੱਚ ਦਰਜ ਹੈ ਤਾਂ ਉਹ ਦੇ ਆਰ ਮੇਕਿੰਗ ਅਫਰਟਸ ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ ਤਾਂ ਉਹ ਵੀ ਜਲਦੀ ਹੋਊਗਾ ਸਰ 3 ਕਿਉਜ਼ ਦੀ ਗ੍ਰਿਫਤਾਰੀ ਪੈਂਡਿੰਗ ਹੈ ਉਹ ਕੌਣ ਹੈ ਤੇ ਉਹ ਕੀ ਰੋਲ ਐ ਇਸ ਵਿੱਚ ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ ਬਟ ਅਸੀਂ ਉਹਦਾ ਨਾਮ ਵਿਦਹੈਲਡ ਕਰ ਰਹੇ ਆ ਸੋ ਥੈਟ ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਆ ਫਿਰ ਉਹ ਵੀ ਅਭੀ ਪ੍ਰੈਸ ਦੇ ਮੂਰੇ ਸੀ ਰੱਖਾਂਗੇ ਕਿਉਜ਼ ਏਐਸਆਈ ਦੇ ਲੜਕੇ ਜਿਹੜੇ ਉਹਨਾਂ ਅੰਦਰ ਕਰ ਦਿੱਤੇ ਜਿਵੇਂ ਉਹਨਾਂ ਦਾ ਨਾਮ ਨਾਮ ਅ ਮੇਰੇ ਕੋਲ ਇਸ ਵੇਲੇ ਹੈ ਨਹੀਂ ਬਟ ਦੇ ਹੈਵ ਅ ਨੋਮੀਨੇਟਡ ਇਨਟੂ ਦ ਕੇਸ ਸਰ ਜਿਹੜਾ ਪੈਸਾ ਇਸੇ 2 ਫਰੋ ਰੁਪਏ ਕੋ ਆਇਆ ਹੈ ਕੁੱਛ ਕਬੜ ਕਰਦੇ ਸੂ ਪਹਿਲਾਂ ਜਿਹੜੇ ਪੈਸੇ ਯੂਐਸ ਤੋਂ ਟ੍ਰਾਂਸਫਰ ਕਰਦੇ ਸੀ ਕਿ ਇਹ ਇੱਥੇ ਹੀ ਇਹਨਾਂ ਦੇ ਕਿਸੇ ਕੋਲ ਗਿਆ ਨਾ ਪੈਸੇ ਫਰੋਨ ਦੇ ਪੈਸੇ ਇਹ ਇਹ ਮੈਕਸਿਮਮ ਜਿਹੜਾ ਅਮਾਉਂਟ ਹੈ ਇਹਦੇ ਕੋਲ ਹੀ ਆਂਦਾ ਸੀਗਾ ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ੂਮ ਕੀਤਾ ਕੁਛ ਤਾਂ ਕੈਸ਼ ਇਹਦੇ ਕੋਲ ਬਰਾਮਦ ਹੋਇਆ ਇੱਕ ਗੱਡੀ 55 ਲੱਖ ਦੀ ਫੋਰਚੂਨਰ ਉਹ ਸੀ ਵੀ ਬਰਾਮਦ ਕਰ ਲਈ ਔਰ 70 ਲੱਖ ਦੀ ਜਿਹੜੀ ਨੇ ਜ਼ਮੀਨ ਖਰੀਦੀ ਸੀਗੀ ਦੋ ਪਲਾਟਸ ਖਰੀਦੇ ਸੀਗੇ ਤਾਂ ਉਹ ਵੀ ਉਹਨਾਂ ਦੀ ਅਸੀਂ ਰਜਿਸਟਰੀਆਂ ਜਿਹੜੀਆਂ ਹੈਗੀਆਂ ਤਾਂ ਉਹ ਵੀ ਅਸੀਂ ਬਰਾਮਦ ਕਰ ਲਿਆ ਉਹ ਲੜਕੇ ਜਿਹੜੇ ਦੋਨੋਂ ਸੀ ਉੱਥੋਂ ਉਹਨੂੰ ਪੈਸੇ ਦੇ ਦਿੰਦੇ ਸੀ ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ ਤਾਂ ਜੇ ਫਾਰ ਐਗਜ਼ਾਮਪਲ 100 ਰੁਪਏ ਦੀ ਵਸੂਲੀ ਹੈਗੀ ਜਿਹੜਾ ਐਸਆਈ ਦੇ ਕੋਲ ਉਹਦਾ ਇੱਕ ਫ੍ਰੈਕਸ਼ਨ ਮੰਨ ਲਓ 40 ਰੁਪਏ ਜਾਂ 50 ਰੁਪਏ ਉੱਥੇ ਉਹਨੂੰ ਮਿਲਦਾ ਸੀਗਾ ਇਹ ਜਿਹੜਾ ਪਿਸਤਲ ਆ ਸਰ ਉਹ ਐਸਆਈ ਕੋਲੋਂ ਬਰਾਮਦ ਹੋਇਆ ਤੇ ਜਰ ਅੰਕੁਸ਼ ਮੈਣੀ ਉਹ ਅੰਕੁਸ਼ ਮੈਣੀ ਕੋਲੋਂ ਬਰਾਮਦ ਹੋਇਆ ਸਰ ਕਿੰਨੇ ਲੋਕਾਂ ਦੀ ਫੌਤੀ ਹੁਣ ਤੱਕ ਆਸਪਾਇਰ ਕੋ ਰਿਕਵਰ ਹੋਈ ਹੈ ਫਿਲਹਾਲ ਇਹ ਬਿਜ਼ਨਸਮੈਨ ਦਾ ਮੈਂ ਤੁਹਾਨੂੰ ਕਲੀਅਰ ਕਰਤਾ ਇਹਦੇ ਚ ਹੋਰ ਵੀ ਬੰਦੇ ਨੇ ਉਹਨਾਂ ਨੂੰ ਅਸੀਂ ਕਲੀਅਰ ਕਰ ਰਹੇ ਉਹਦੀ ਤਫ਼ਤੀਸ਼ ਦੇ ਵਿੱਚ ਉਹਦੀ ਜਾਨ ਚਲ ਗਈ